ਭੜਕੀ ਤੁਰ ਪੈਂਦੇ ਆ ਲੈ ਕੇ ਕਾਫਲਾ, ਸੌ ਸੌ ਡੇਢ ਡੇਢ ਸੌ ਗੱਡੀ ਦਾ, ਵਿੱਚ ਹੀ ਐਂਬੂਲੈਂਸਾਂ, ਵਿੱਚ ਹੀ ਫਾਇਰ ਬ੍ਰਿਗੇਡ ਵਾਲੀਆਂ, ਖੌਰੂ ਪਾਉਂਦੇ ਜਾਂਦੇ।
ਸੀਐਮ ਭਗਵੰਤ ਸਿੰਘ ਮਾਨ ਦੇ ਕਾਫਲੇ ਨੂੰ ਦੇਖ ਕੇ ਭੜਕੀ ਹਰਸਿਮਰਤ ਕੌਰ ਬਾਦਲ ਤੇ ਮਾਨ ਸਾਹਿਬ ਦੀ ਇਹ ਪੁਰਾਣੀ ਵੀਡੀਓ ਪੋਸਟ ਕੀਤੀ, ਜਿਸ ਵਿੱਚ ਮਾਨ ਸਾਹਿਬ ਸੀਐਮ ਬਣਨ ਤੋਂ ਪਹਿਲਾਂ ਵਿਰੋਧੀ ਪਾਰਟੀਆਂ ਦਾ ਮਜ਼ਾਕ ਉਡਾ ਰਹੇ ਸੀ। ਇਸ ਪੋਸਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਲਿਖਿਆ, ਪੰਜਾਬ 'ਚ ਬਦਲਾਅ ਦੀ ਝਲਕ ਸਾਫ਼-ਸਾਫ਼ ਦਿਖ ਰਹੀ ਹੈ, ਫਿਕਰ ਨਾ ਕਰੋ ਸੀਐਮ ਸਾਹਿਬ, ਪੰਜਾਬੀ ਹਿਸਾਬ ਲੈਣ ਦੇ ਲਈ ਤਿਆਰ ਬੈਠੇ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਸਰਕਾਰ ਦਾ ਕਾਫਲਾ ਕਾਫੀ ਜ਼ਿਆਦਾ ਗੱਡੀਆਂ ਦੇ ਨਾਲ ਜਾ ਰਿਹਾ ਹੁੰਦਾ ਹੈ। ਆਓ ਲੈ ਚੱਲਦੇ ਹਾਂ ਪੂਰੀ ਵੀਡੀਓ ਦੇ ਵੱਲ।
ਸਾਈਡ ਤੇ ਗੱਡੀ ਕਰ ਤੋਂ
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ ਨਵੇਂ, ਉੱਤ- ਉੱਤੋਂ ਤਾਂ ਨਹੀਂ ਆਏ ਇਹ ਉੱਤਰ ਕੇ। ਭਗਵੰਤ ਮਾਨ ਦੀ ਮਾਂ ਹੋਊਗੀ ਤੇ ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਉਹ ਦੇਖ ਲੋ ਕੀ ਜ਼ੂਮ ਕਰ ਦੇਣਾ ਕੋਈ।
ਉਹਦੀ ਘਰ ਵਾਲੀ ਹੈ ਜੀ, ਦੇਖੋ। ਆਹ ਦੇਖੋ ਜੀ ਕਾਫਲਾ ਜੀ, ਦੇਖੋ।
ਹੋ ਜਾਂਦੀ ਆ।
ਆਹ ਹੈ ਜੀ ਸੀਐਮ ਸਾਹਿਬ ਦੀ
ਕਿੰਨੀਆਂ ਗੱਡੀਆਂ ਨੇ ਓਏ!
ਆਮ ਆਦਮੀ ਪਾਰਟੀ ਦੀ ਸਰਕਾਰ, ਦੇਖੋ।
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ ਆ।
ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਹੁਣੇ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ।
ਮੇਰਾ ਨਾ ਲਵ ਮੈਰਿਜ ਨੂੰ ਲੈ ਕੇ ਇੱਕ ਸਮੱਸਿਆ ਦਾ ਸਮਾਧਾਨ ਨਹੀਂ ਸੀ ਨਿਕਲ ਰਿਹਾ। ਮੈਂ ਬਹੁਤ ਜ਼ਿਆਦਾ ਧੱਕੇ ਵੀ ਖਾਦੇ ਤੇ ਬਹੁਤ ਬਾਬਿਆਂ ਦੇ ਕੋਲ ਵੀ ਗਈ। ਮੇਰੀ ਸਮੱਸਿਆ ਦਾ ਸਮਾਧਾਨ ਝਟਪਟ ਨਿਕਲ ਆਇਆ। ਤੇ ਜੇਕਰ ਤੁਸੀਂ ਵੀ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ।
ਬਾਬਾ ਅਫਜ਼ਲ ਖਾਨ, ਨੜਿਨਵੇਂ ਅੱਠ ਸੌ ਉਨਾਨਵੇਂ ਚੁਰਾਸੀ ਪੰਜ ਸੌ ਅੱਸੀ।